ਕੀ ਹੋ ਗਿਆ?
ਉਹ ਮੇਰੀ ਗੱਲ ਸੁਣ।
ਹਾਂ।
ਇਹ ਕੀ ਗੱਲ ਹੈ? ਹੁਣ ਤੂੰ ਕੀ ਲੈਣਾ ਉਰੇ?
ਕੁੱਟੀ ਗਏ ਨੇ ਜਵਾਕ ਨੂੰ।
ਜਵਾਕ ਨੂੰ ਜਵਾਕ ਤਾਂ ਬਚ ਜੂ, ਇਹ ਤਾਂ ਅਸੀਂ ਕੁੱਟਣ ਦਾ ਇਹਨੂੰ ਨਾਟਕ ਕੀਤਾ ਸੀ। ਤੇ ਤੂੰ ਇਹਦੇ ਕੋਲ ਕੀ ਬੋਲਦਾ ਸੀ ਓਏ?
ਆਏ ਓਏ, ਆਏ ਓਏ, ਬਸ ਓਏ, ਬਸ।
ਹੋਰ ਕੀ ਹਾਲ ਬਾਤ ਨੇ?
ਠੀਕ ਆ, ਠੀਕ ਆ, ਵਧੀਆ ਬਾਈ। ਕਿਵੇਂ ਆ? ਕੀ ਕੀ ਕਰਦਾ ਫਿਰਦਾ?
ਉਹ ਤਾਂ ਇਧਰੋਂ ਆਇਆ ਸੀ ਯਾਰ। ਤੂੰ ਕਿਵੇਂ ਬੈਠਾ ਇੱਥੇ?
ਉਹ ਮੈਂ ਤਾਂ ਟਰੈਕਟਰ ਨਾਲ ਨਰਮਾ ਸੀਲਣਾ ਸੀ, ਨਰਮੇ ਵਾਲੇ ਨੂੰ ਉਡੀਕਦਾ, ਉਹ ਟਰੈਕਟਰ ਸੀ ਆਇਆ ਨਹੀਂ ਹੈਗਾ ਯਾਰ ਹਜੇ ਤਾਈਂ।
ਅੱਛਾ, ਚੱਲ ਆ ਜਾਊਗਾ, ਕੋਈ ਗੱਲ ਨਹੀਂ।
ਹੋਰ ਹੋਰ ਕੀ ਬਣਦਾ?
ਬਸ ਕੁਛ ਨਹੀਂ ਕਰਾਉਣਾ, ਵਿਹਲੇ ਆਏ ਆ।
ਇਹਨੂੰ ਕਿੱਧਰ ਲਈ ਫਿਰਦਾ ਓਏ ਕੋਕੇ ਕੋਲੇ ਨੂੰ? ਹੈਂ ਓਏ,
ਬਸ ਇਹ ਗੇੜਾ ਘਟਾ ਕੇ ਲੱਗ ਰਹੀ ਮੇਰਾ।
ਤੇਰਾ ਨਾਂ ਕੋਕਾ ਕੋਲਾ? ਅੱਛਾ, ਚੰਗਾ ਬਾਈ ਫਿਰ।
ਚੱਲ ਠੀਕ ਹੈ। ਠੀਕ ਹੈ।
ਚੱਲ ਠੀਕ ਆ। ਯਾਰ ਫੋਨ ਲਾ ਕੇ ਪੁੱਛਦੇ ਆ ਯਾਰ, ਟਰੈਕਟਰ ਵਾਲਾ ਹਜੇ ਆਇਆ ਹੀ ਨਹੀਂ ਹੈਗਾ ਯਾਰ। ਹੈਲੋ, ਹਾਂ ਬਾਈ, ਕੀ ਹਾਲ ਆ ਬੱਗੇ? ਬਾਹਲਾ ਟਾਈਮ ਲਾਤਾ ਬਾਈ ਤੂੰ, ਹਜੇ ਆਇਆ ਹੀ ਨਹੀਂ ਹੈਗਾ ਯਾਰ। ਮੈਂ ਤਾਂ ਨਰਮਾ ਸੀਲਣਾ ਸੀਗਾ ਯਾਰ। ਜਾਂ ਤਾਂ ਬਾਈ ਤੂੰ ਮੈਨੂੰ ਪਹਿਲਾਂ ਜਵਾਬ ਦੇ ਦਿੰਦਾ, ਤੇ ਹੁਣ ਫਿਰ ਯਾਰ ਮੈਨੂੰ ਔਖਾ ਹੋ ਜੂਗਾ, ਮੇਰਾ ਨਰਮਾ ਸੁੱਕ ਜੂਗਾ ਸੀਲੇ ਬਿਨਾਂ। ਹੁਣ ਬੱਤ ਲੰਘੀ ਜਾਂਦੀ ਆ ਬਾਈ ਬਣ ਕੇ ਸੀਲ ਦੇ। ਕਿੰਨੇ ਚਿਰ ਚ ਆ ਜਾਏਗਾ? ਅੱਧੇ ਘੰਟੇ ਚ? ਚੱਲ ਬਾਈ ਬਣ ਕੇ ਫਿਰ ਆ ਜਾ, ਛੇਤੀ ਦੇਣੇ ਆ ਜਾ ਚੰਗਾ। ਵਾਹਣ ਦੀ ਬੱਤ ਲੰਘੀ ਜਾਂਦੀ ਆ ਯਾਰ, ਫਿਰ ਜੇ ਵਾਹਣ ਸੁੱਕ ਗਿਆ ਨਾ ਫਿਰ ਤੈਨੂੰ ਪਤਾ ਔਖਾ ਹੋ ਜੂਗਾ, ਫਿਰ ਡਲੇ ਜਿਹੇ ਉੱਠੀ ਜਾਂਦੇ ਆ। ਜਿਹੜਾ ਨਰਮਾ ਛੋਟਾ ਹੈਗਾ ਉਹ ਫਿਰ ਤੈਨੂੰ ਪਤਾ ਯਾਰ ਨਾ ਵਿੱਚ ਦੱਬਿਆ ਜਾਂਦਾ ਹੈਗਾ ਡਲਿਆਂ ਜਿਹਾਂ ਨਾਲ, ਤੇ ਕੁਛ ਨਰਮਾ ਪੱਟਿਆ ਜਾਂਦਾ, ਫਿਰ ਤੈਨੂੰ ਪਤਾ ਫਿਰ ਆਪਣੇ ਕੁਛ ਵੀ ਹੱਥ ਪੱਲੇ ਨਹੀਂ ਆਉਣਾ ਹੈਗਾ। ਇਹ ਕੰਮ ਕਰਨ ਦਾ ਕੋਈ ਟਾਈਮ ਹੀ ਹੁੰਦਾ ਹੈਗਾ, ਠੀਕ ਹੈ ਨਾ? ਆਪਾਂ ਫਿਰ ਕਿਸਾਨ ਕਾਹਦੇ ਆ ਜੇ ਆਪਾਂ ਮੌਕੇ 'ਤੇ ਫਸਲ ਨੂੰ ਨਾ ਸਾਂਭਿਆ ਬਾਈ। ਇਹ ਤਾਂ ਤੂੰ ਆਪ ਸਿਆਣਾ ਯਾਰ। ਬੇ ਬਾਈ ਬਣ ਕੇ ਹੁਣ 15 ਮਿੰਟਾਂ ਤੋਂ ਪਹਿਲਾਂ ਪਹਿਲਾਂ ਆ ਜਾ ਕਰਾਂ, ਮਿੰਟ ਮਾਰ ਕਰਾਂ। ਗੱਲ ਆਏਂ ਆ ਨਾ, ਫਿਰ ਐਦੋਂ ਬਾਅਦ ਫਿਰ ਕੋਈ ਫਾਇਦਾ ਨਹੀਂ ਹੈਗਾ, ਫਿਰ ਤਾਂ ਸੀਲ ਨਾ ਸੀਲ। ਚੰਗਾ ਫਿਰ ਬਾਈ, ਓਕੇ। ਸ਼ੌਂਕ ਪੂਰਾ ਕਰ ਲਾ ਹੁਣ। ਓਏ ਇੱਧਰ ਕਰ ਲੈ।
ਇਹ ਵੀ ਤੇਰਾ ਪ੍ਰਾਹੁਣੇ ਨੇ ਬੀਜਿਆ? ਇੱਕ ਤਾਂ ਉਰੇ ਦਾ ਕੋਲ ਹੀ। ਓਏ ਮਿੰਟਾਂ ਮੂਤਦਾ ਹੁੰਦਾ। ਆਉਣ ਵੀ ਦੇ ਕੁਛ। ਆ ਬੱਲਾਂ ਜਿਹੀਆਂ ਬਾਲੀਆਂ ਤੇਰੀ। ਆ ਯਾਰ ਬੂਟੇ ਜਿਹੇ ਟੇਢੇ ਕਰ ਗਿਆ। ਨਰਮਾ ਤਾਂ ਵਧੀਆ ਸੀਲ ਕੇ ਗਿਆ ਖੈਰ। ਨਰਮਾ ਮੈਨੂੰ ਬਹੁਤ ਵੱਡੀ ਟੈਨਸ਼ਨ ਸੀਗੀ ਇਹਦੀ ਨਰਮੇ ਦੀ ਵੀ। ਚੱਲ ਯਾਰ ਉਹਦਾ ਫਿਕਰ ਨਿਬੜ ਗਿਆ। ਆਹ ਬੂਟੇ ਜਿਹੜੇ ਛੋਟੇ ਨੇਗੇ ਇਹ ਵਿੱਚ ਦੱਬੇ ਗਏ ਆਦੇ, ਇਹ ਹੁਣ ਖੜੇ ਕਰਨੇ ਪੈਣਗੇ ਸਾਰੇ। ਜੇ ਆਪਾਂ ਇਹਨਾਂ ਦੇ ਨਾਲ ਮਿੱਟੀ ਨਾ ਲਾਈ, ਤੈਨੂੰ ਪਤਾ ਫਿਰ ਇਹ ਕਾਮਯਾਬ ਕਿਵੇਂ ਹੋਣਗੇ। ਇਹਦਾ ਛੱਟੀਆਂ ਜਦੋਂ ਆਪਾਂ ਪੱਟਦੇ ਹਾਂ, ਬਾਹਲੀ ਗੱਲ ਕੀ ਆ, ਉਦੋਂ ਵੀ ਔਖੇ ਹੁੰਦੇ ਆ। ਟੱਕ ਕਿਤੇ ਹੋਰ ਵੱਜਦਾ, ਜੜ ਕਿਤੇ ਹੋਰ ਹੁੰਦੀ ਆ। ਚਲੋ ਆਪਾਂ ਵਧੀਆ ਹੋ ਗਿਆ ਤਾਂ ਟੈਨਸ਼ਨ ਨਿਬੜ ਗਈ। ਚੱਲ ਫਿਰ ਮਨਾ ਘਰ ਨੂੰ ਚੱਲ ਤੇ ਜਾ ਕੇ ਰੋਟੀ ਰੂਟੀ ਖਾਂਦੇ ਆ ਤੇ ਆ ਕੇ ਦੁਬਾਰੇ ਗੁੱਡ ਜਾਂਗੇ। ਹੁਣ ਜਿੱਥੇ ਕਿਤੇ ਨਾ ਕਿਤੇ ਗੁੱਡਣ ਵਾਲਾ ਹੈਗਾ ਵਧੀਆ ਖੜਾ ਹੈਗਾ ਨਰਮਾ ਖਰਾ, ਤੇ ਪਾਣੀ ਪੂਣੀ ਲਾ ਦਿਆਂਗੇ ਜਦੋਂ ਹੁਣ ਲੋੜ ਪਊਗੀ। ਤੇ ਉਹਦਾ ਖੈਰ ਬੱਦਲ ਜੇ ਵੀ ਹੋਏ ਪਏ, ਕੀ ਪਤਾ ਰੱਬ ਦੇ ਘਰ ਦਾ ਮੀਂਹ ਪੈ ਜੇ। ਚੱਲ ਠੀਕ ਹੈ। ਆਹ ਬਾਈ ਫੇਰ ਆ ਗਿਆ ਹੈ।
ਹਾਂ, ਕਿਆ ਬਾਤ ਹੈ।
ਹੋਰ ਠੀਕ ਆ, ਵਧੀਆ ਬਾਈ।
ਕੀ ਲੈਣਾ ਮੈਂ ਫਿਰ?
ਨਰਮਾ ਸੀਰਤਾ ਭਰਾਵਾ, ਵਧੀਆ ਕੰਮ ਟਾਈਮ ਨਾਲ ਨਿਬੜ ਗਿਆ। ਮੈਨੂੰ ਤਾਂ ਇਹਦੀ ਬਹੁਤ ਵੱਡੀ ਟੈਨਸ਼ਨ ਸੀਗੀ ਯਾਰ।
ਅੱਛਾ ਚੱਲ।
ਮੈਨੂੰ ਲੱਗਦਾ ਹੁਣ ਤਾਂ ਰੱਬ ਵੀ ਮੀਂਹ ਪਾਊਗਾ, ਹੁਣ ਠੰਡ ਵੀ ਹੋ ਗਈ ਭਰਾਵਾ।
ਹਾਂ, ਬੱਦਲਬਾਜੀ ਤਾਂ ਹੋਈ ਪਈ ਆ ਖੈਰ।
ਕੱਲ ਗਰਮੀ ਵਾਲੀ ਜ਼ਿਆਦਾ ਸੀ।
ਹਾਂ,
ਕੀ ਕਹਿਣਾ ਤੂੰ ਕੱਦੂਆ ਹੈਂ? ਕੀ ਕਹਿੰਦੀ ਐ ਇਹ?
ਚੱਲ ਠੀਕ ਹੈ ਨਾ, ਮੈਂ ਕਹਾ ਤੁਸੀਂ ਫਿਰ ਜਾਏਗਾ।
ਚੱਲ ਕੋਈ ਗੱਲ ਨਹੀਂ, ਚੱਲ ਠੀਕ ਹੈ, ਆ ਜਾ ਕਰ, ਮਾਰ ਜਾ ਕਰ ਘਰੇ ਗੇੜਾ ਕਦੇ।
ਠੀਕ ਹੈ, ਮੈਂ ਖਾ ਰੋਟੀ ਰੋਟੀ ਆ ਕੇ। ਕੋਈ ਨੀ, ਮਿਲਦੇ ਹੱਥ ਨੇ ਆਪਾਂ।
ਚੱਲ ਕੋਈ ਗੱਲ ਨਹੀਂ ਬਾਈ, ਠੀਕ ਠਾਕ ਆ।
ਮੈਂ ਤੈਨੂੰ ਐਂ ਕਹਿਣਾ, ਮੇਰੀ ਗੱਲ ਸੁਣ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦੇ ਹੁੰਦੇ ਲੋਕ, ਤਾਂ ਬਾਹਲਾ ਕੁਛ ਕਹਿੰਦੇ ਹੁੰਦੇ ਪੁੱਤ। ਕਿਉਂ ਚੁਗਲਖੋਰ ਤਾਂ ਚੁਗਲੀ ਲਾ ਕੇ ਪਰੇ ਜਾਂਦਾ, ਆਪਦੇ ਘਰੇ ਕਲੇਸ਼ ਪੈ ਜਾਂਦਾ ਹੁੰਦਾ।
ਸਹੀ ਗੱਲ ਆ।
ਹਾਂ, ਜੇ ਤੈਨੂੰ ਕੋਈ ਕੁਛ ਮਰਜ਼ੀ ਕਹੀ ਜਾਵੇ, ਕਿਸੇ ਦੀਆਂ ਗੱਲਾਂ ਤੇ ਅਸਰ ਨਾ ਕਰੀਂ।
ਮੈਂ ਤਾਂ ਕੋਈ ਨਹੀਂ ਆਉਂਦਾ ਕਿਸੇ ਦੀਆਂ ਗੱਲਾਂ 'ਚ, ਬਥੇਰਾ ਕਹਿੰਦੇ ਹੈਗੇ।
ਹੋਰ ਹੁਣ ਤੈਨੂੰ ਪਤਾ ਅੱਜ ਕੱਲ੍ਹ ਕੋਈ ਕਿਸੇ ਤੇ ਰਾਜੀ ਨਹੀਂ ਹੈਗਾ।
ਹਾਂ, ਜ਼ਮਾਨਾ ਅੱਜ ਕੱਲ੍ਹ ਹੈ ਨਹੀਂ ਚੰਗੇ ਬੰਦੇ ਦਾ।
ਹਾਂ, ਤੇ ਕਿਸੇ ਘਰ ਦਾ ਕਿਸੇ ਨੂੰ ਭੇਤ ਨਾ ਦੇਵੀਂ, ਤੇ ਇੱਕ ਕਿਸੇ ਤੋਂ ਚੀਜ਼ ਲੈ ਕੇ ਨਾ ਖਾਈਂ। ਜੇ ਕੋਈ ਨਾ ਕੋਈ ਚੀਜ਼ ਦਿੰਦਾ ਹੈ, ਅੱਜ ਕੱਲ੍ਹ ਇਹ ਨਹੀਂ ਪਤਾ ਅਗਲੇ ਦੇ ਦਿਲ 'ਚ ਕੀ ਹੈ। ਅਗਲਾ ਉੱਤੋਂ ਮਿੱਠਾ ਹੁੰਦਾ, ਵਿੱਚੋਂ ਖੋਟਾ ਹੁੰਦਾ।
ਉਹ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਚੀਜ਼ ਦੇ ਦਿੰਦੇ ਆ, ਜ਼ਹਿਰ ਪਾ ਕੇ ਮਰ ਜਾਂਦਾ ਬੰਦਾ।
ਹੋਰ ਹੁਣ ਦੁਨੀਆ ਬਾਹਲੀ ਬੇਈਮਾਨ ਹੈ ਅੱਜ ਕੱਲ੍ਹ, ਅਗਲਾ ਉੱਤੋਂ ਮਿੱਠਾ ਰਹਿੰਦਾ, ਵਿੱਚੋਂ ਖੋਟਾ ਹੁੰਦਾ। ਇੱਕ ਤਾਂ ਜੇ ਤੂੰ ਕਿਸੇ ਤੋਂ ਚੀਜ਼ ਲੈ ਕੇ ਨਾ ਖਾਈਂ, ਇੱਕ ਕਿਸੇ ਦੇ ਧੀਜੀ ਨਾ ਬਿਨਾਂ ਮਤਲਬ ਤੋਂ। ਜੇ ਕੋਈ ਆਪਦੇ ਕੰਮ ਆਉਂਦਾ ਉਹਦੇ ਕੰਮ ਆਓ, ਤੇ ਨਹੀਂ ਕਿਸੇ ਨੂੰ ਚਿੱਟਾ ਜਵਾਬ ਦੇ ਦਿਓ ਅਗਲੇ ਨੂੰ, ਲੋੜ ਨਹੀਂ ਹੈਗੀ ਕਿਸੇ ਨੂੰ ਬਾਹਲਾ ਮੂੰਹ ਲਾਉਣ ਦੀ।
ਬਿਨਾਂ ਗੱਲੋਂ ਐਵੇਂ ਤਾਂ ਨਹੀਂ ਗੁਲਾਮੀ ਜੀ ਕਰੀ ਜਾਂਦੀ, ਜੇ ਕੰਮ ਆਊ ਤਾਂ ਹੀ ਆਵਾਂਗੇ ਪਾਪਾ ਜੀ, ਫਿਰ ਐਂ ਕੀ ਦਿਮਾਗ ਥੋੜੀ ਹਿੱਲਿਆ।
ਮੈਂ ਤੈਨੂੰ ਇਹ ਗੱਲ ਪੱਕੀ ਕਹਿਣਾ ਹੈਗਾ, ਮੇਰੀ ਗੱਲ ਤੇ ਅਸਰ ਕਰੀਂ ਵੀ ਕਿਸੇ ਦੀਆਂ ਗੱਲਾਂ 'ਚ ਨਾ ਆਈਂ। ਜੇ ਤੈਨੂੰ ਕੋਈ ਆਪਣੇ ਘਰ ਦੀ ਗੱਲ ਕਹਿੰਦਾ, ਅਗਲੇ ਨੂੰ ਬੇਸ਼ੱਕ ਕਹਿ ਦੇ ਕਦੇ ਵੀ ਯਾਰ ਤੂੰ ਸਾਡੇ ਘਰ ਦੀਆਂ ਗੱਲਾਂ ਤੋਂ ਕੀ ਲੈਣਾ, ਅਸੀਂ ਤਾਂ ਆਪਦੇ ਘਰ 100 ਵਾਰੀ ਲੜਾਂਗੇ, 100 ਵਾਰੀ ਬੋਲਾਂਗੇ।
ਭੇਤ ਵੀ ਨਹੀਂ ਦੇਣਾ ਚਾਹੀਦਾ ਗੱਲਾਂ ਦਾ।
ਹਾਂ, ਚੱਲ ਠੀਕ ਆ ਫਿਰ, ਮੈਂ ਚੱਲਦਾ, ਚੰਗਾ?
ਹਾਂ, ਮੈਂ ਵੀ ਘਰੇ ਜਾਨਾ।
ਕੰਮ ਕੁੰਮ ਕਰਦਾ ਕੋਈ। ਚੰਗਾ। ਹੋਰ ਕਿਵੇਂ ਆ ਮੁੰਡਿਆ?
ਵਧੀਆ, ਤੁਸੀਂ ਕਿਵੇਂ ਹੋ?
ਠੀਕ ਆ, ਵਧੀਆ ਹੈ।
ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ, ਦੱਸੋ ਕੀ ਗੱਲ ਹੈ?
ਇੱਕ ਤੇਰਾ ਮੁੰਡਾ ਪੜਦਾ ਨਹੀਂ।
ਅੱਛਾ।
ਤੇ ਸਕੂਲ 'ਚ ਵੀ ਛਿੱਤਰ ਛੁੱਤਰ ਖਾ ਕੇ ਆਉਂਦਾ ਗਾ।
ਅੱਛਾ।
ਤੇ ਇੱਕ ਤਾਂ ਤੈਨੂੰ ਪਿੰਡ 'ਚ ਵੀ ਬਾਹਰ ਭੰਦਾ ਗਾ।
ਅੱਛਾ।
ਹਾਂ।
ਕੀ ਕਹਿੰਦਾ ਸੀ?
ਐਂ ਕਹਿੰਦਾ ਸੀ ਮੈਂ ਡੈਡੀ ਦਾਰੂ ਪੀਂਦਾ ਗਾ।
ਅੱਛਾ।
ਮੈਂ ਨਸ਼ੇ ਪੱਤੇ ਕਰਦਾ।
ਅੱਛਾ, ਹੋਰ ਕੀ ਕਹਿੰਦਾ ਸੀ?
ਹੋਰ ਬਸ ਆਹ ਵੀ ਦੇ ਹੱਥ ਨੇ ਦਾਰੂ ਪੀ ਕੇ ਲੜਦਾ ਗਾ।
ਐਂ ਵੀ ਕਹਿੰਦਾ ਸੀ?
ਹਾਂ।
ਵੀ ਹੱਥ ਨੇ ਦਾਰੂ ਪੀ ਕੇ ਲੜਦਾ ਹੈ?
ਹਾਂ, ਮੈਨੂੰ ਕੁੱਟਦਾ ਗਾ।
ਅੱਛਾ, ਹੋਰ ਕੀ ਕਹਿੰਦਾ ਸੀ?
ਹੋਰ ਤਾਂ ਬਸ।
ਹੋਰ ਕੁਛ ਨਹੀਂ ਬੋਲਿਆ? ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਿਆਣਾ ਉਹਨੂੰ ਸਮਝਾ ਦਿਆਂਗੇ।
ਠੀਕ।
ਹਾਂ, ਤੇ ਹੁਣ ਮੈਂ ਚੱਲਦਾ ਗਾ ਤੇ। ਠੀਕ ਆ ਫਿਰ, ਚੰਗਾ।
ਆ ਮੈਂ ਵੀ ਚੱਲਦਾ।
ਹਾਂ।
ਯਾਰ ਇਹ ਤਾਂ ਅਮਰੂਦ ਲੱਗਣ ਲੱਗ ਜਾਣਗੇ ਹਜੇ, ਆਹ ਦੇ ਛੋਟੇ ਛੋਟੇ ਜਿਹੇ ਅਮਰੂਦ ਆ ਯਾਰ, ਕੋਈ ਹੈ ਹੀ ਨਹੀਂ ਵੱਡਾ, ਨਹੀਂ ਖਾ ਲੈਂਦੇ ਯਾਰ। ਹੋਰ ਫਿਰ ਬਾਈ ਕਿਵੇਂ ਆ?
ਵਧੀਆ, ਤੂੰ ਕਿਵੇਂ ਆ?
ਵਧੀਆ, ਓਕੇ ਆ। ਕਿਵੇਂ ਵਧੀਆ ਉਹ?
ਹੋਰ ਵਧੀਆ ਜਮਾ।
ਘਰ ਪਰਿਵਾਰ?
ਵਧੀਆ, ਤੂੰ ਕਿਵੇਂ ਆ?
ਠੀਕ ਆ। ਮੈਂ ਤਾਂ ਯਾਰ ਊਂ ਮੈਂ ਉੱਥੇ ਅਮਰੂਦ ਦੇਖੀ ਜਾਂਦਾ ਸੀ, ਮੈਂ ਕਿਹਾ ਕੋਈ ਘੈਂਟ ਜਿਹਾ ਲੱਗਿਆ ਹੁੰਦਾ, ਤੈਨੂੰ ਵੀ ਖਵਾ ਦਿੰਦੇ ਨਾਲੇ, ਹਨਾ ਬਈ?
ਹੋਰ।
ਔਰ ਲੱਗਣ ਲੱਗ ਜਾਣਗੇ, ਕੋਈ ਨਹੀਂ।
ਕੋਈ ਨਾ ਲੱਗਿਆ।
ਤੂੰ ਕਿਵੇਂ ਆ ਗਿਆ ਅੱਜ? ਪਰ ਅੱਜ ਕਿਵੇਂ ਯਾਦ ਕਰ ਲਿਆ ਤੂੰ ਸਾਨੂੰ?
ਇੱਕ ਤੇਰਾ ਡੈਡੀ ਨਾ ਨਸ਼ੇ ਪੱਤੇ ਕਰਦਾ ਹੈਗਾ। ਮਤਲਬ ਕਿ ਉਹ ਕੰਮ ਵੀ ਨਹੀਂ ਕਰਦਾ ਸਾਰਾ ਦਿਨ ਦਾਰੂ ਪੀ ਜਾਂਦਾ ਰਹਿੰਦਾ ਗਾ।
ਅੱਛਾ ਯਾਰ।
ਤੇ ਤੇਰੀ ਬੇਇੱਜ਼ਤੀ ਵੀ ਕਰੀ ਜਾਂਦਾ ਰਹਿੰਦਾ ਲੋਕਾਂ ਮੂਹਰੇ ਪਿੰਡ 'ਚ।
ਅੱਛਾ, ਤਾਂ ਯਾਰ ਮਾੜੀ ਗੱਲ ਆ ਫਿਰ ਉਹਦੇ ਐਂ, ਮੈਂ ਤਾਂ ਉਹਦੇ ਹਰੇਕ ਆਖੇ ਲੱਗਦਾ ਵਧੀਆ। ਕੀ ਕਹਿੰਦਾ ਲੋਕਾਂ ਕੋਲੇ?
ਹੋਰ। ਇਹੀ ਕਿਹਾ ਮੇਰਾ ਮੁੰਡਾ ਪੜ੍ਹਦਾ ਨਹੀਂ, ਨਾ ਮੇਰੇ ਨਾਲ ਕੰਮ ਕਰਾਉਂਦਾ।
ਲੈ ਯਾਰ, ਪੜ੍ਹਨ ਚ ਤਾਂ ਮੈਨੂੰ ਮੈਡਮਾਂ ਕਹਿ ਦਿੰਦੀਆਂ ਤੂੰ ਵਧੀਆ ਪੜ੍ਹਦਾ, ਫਿਰ ਉਹ ਮੈਨੂੰ ਕਿਉਂ ਕਹਿੰਦਾ ਯਾਰ ਲੋਕਾਂ ਕੋਲੇ? ਉਹਦੀ ਇੰਨੀ ਯਾਰ ਮੈਂ ਰਿਸਪੈਕਟ ਕਰਦਾ ਤੇ ਉਹ ਮੇਰੀਆਂ ਭੰਡੀ ਜਾਂਦਾ ਹੈ।
ਹੋਰ।
ਕਮਾਲ ਆ। ਚੌੜ ਤਾਂ ਨਹੀਂ ਕਰਦਾ ਕਿਤੇ ਲੜਾਈ ਪਵਾ ਦੇ?
ਨਾ ਨਾ।
ਸੱਚੀ ਗੱਲ ਆ?
ਹਾਂ।
ਚੱਲ ਦੇਖਦਾ ਮੈਂ, ਮੇਰੇ ਡੈਡੀ ਕੋਲੇ ਗੱਲ ਕਰਦਾ, ਮੈਂ ਜਾਨਾ ਘਰੇ।
ਚੱਲ ਚੰਗਾ, ਮੈਂ ਵੀ ਆਨਾ।
ਚੰਗਾ ਯਾਰ।
ਚੰਗਾ।
ਉਹ ਤੂੰ ਜੋ ਪ੍ਰੀਤ ਦੇ ਮੁੰਡੇ ਕੋਲੇ ਕੀ ਕਹਿੰਦਾ ਸੀ, ਗੱਗੂ ਕੋਲੇ?
ਮੈਂ ਤਾਂ ਕੁਛ ਨਹੀਂ ਕਿਹਾ ਉਹਦੇ ਕੋਲੇ।
ਤੂੰ ਮੈਨੂੰ ਐਂ ਕਹਿੰਦਾ ਸੀ, ਕਹਿੰਦਾ ਕਿ ਤਾਂ ਮੇਰਾ ਪਾਪਾ ਤਾਂ ਦਾਰੂ ਪੀਂਦਾ ਹੈਗਾ।
ਕਦੋਂ ਕਿਹਾ ਉਹਦੇ ਕੋਲੇ?
ਕਹੀ ਤਾਂ ਜਾਂਦਾ ਸੀ। ਹੋਰ ਹੁਣ ਮੈਂ ਤਾਂ ਨਾ ਉਹ ਤੈਨੂੰ ਤਨੇ ਛੜੀ।
ਆਏ ਮਾਤਾ, ਆਈ ਓਏ ਆਈ ਆਈ
ਓਏ ਕਿਆ ਓਏ ਚਾਚਾ, ਕਿਆ ਕੁੱਟੀ ਨਹੀਂ ਮਾਰ ਨੂੰ, ਕੀ ਹੋ ਗਿਆ?
ਉਹ ਮੇਰੀ ਗੱਲ ਸੁਣ,
ਹਾਂ।
ਮਾਰਤਾ ਸੀ।
ਇਹ ਕੀ ਗੱਲ ਹੈ? ਹੁਣ ਤੂੰ ਕੀ ਲੈਣਾ ਉਰੇ?
ਕੁੱਟੀ ਗਏ ਇਹਨਾਂ ਦੇ ਬਾਗ ਨੂੰ।
ਜਵਾਕ ਨੂੰ, ਜਵਾਕ ਤਾਂ ਬਚ ਜੂ, ਇਹ ਤਾਂ ਅਸੀਂ ਕੁੱਟਣ ਦਾ ਇਹਨੂੰ ਨਾਟਕ ਕੀਤਾ ਸੀ। ਤੇ ਤੂੰ ਇਹਦੇ ਕੋਲ ਕੀ ਬੋਲਦਾ ਸੀ ਓਏ?
ਹੂੰ। ਆਏ ਓਏ, ਆਏ ਓਏ, ਬਸ ਓਏ, ਬਸ, ਐਨਕ ਨਾ ਰਹਿਣ ਦੋ।
ਓਏ ਐਨਕ, ਐਨਕ ਪਿੱਛੇ ਟੱਪਰ ਲੈ ਕੁਛ ਨਹੀਂ ਹੁੰਦਾ।
ਬਸ। ਓ ਬਸ।
ਤੂੰ ਸਾਨੂੰ ਲੜਾ ਨਹੀਂ ਸਕਦਾ, ਅਸੀਂ ਤਾਂ ਸਾਡੀ ਤਾਂ ਇੱਕ ਜਿੰਦ ਜਾਨ ਆ।
ਹਾਂ, ਤੂੰ ਤਾਂ ਲੜਾਉਣ ਨੂੰ ਫਿਰਦਾ ਸੀ ਮੇਰੇ ਕੋਲ। ਕੀ ਕਹਿੰਦਾ ਸੀ ਓਏ ਤੂੰ? ਉਹੀ ਚੁਗਲੀਆਂ ਕਰਨ ਆ ਜਾਂਦੇ ਇੱਥੇ ਲੋਕ। ਹੁਣ ਕਿਵੇਂ ਬੁੱਲ ਜਿਹਾ ਟਰਦਾ ਜਿਵੇਂ ਮਟਾਂਡੀ ਚ ਮੇਮਣਾ ਝਾਕਦਾ ਹੁੰਦਾ।
ਸਹੀ ਗੱਲ ਆ। ਹਾਂ,
ਸਾਡਾ ਇੱਕ ਦੂਜੇ ਬਿਨਾਂ ਸਰਦਾ ਨਹੀਂ,
ਸਾਡੀ ਪਿਓ ਪੁੱਤਾਂ ਦੀ ਯਾਰੀ ਹੈ, ਕੋਈ ਛੋਲਿਆਂ ਦਾ ਵੱਢ ਨਹੀਂ।
ਵਿਗਾੜ ਪਾਉਣ ਨੂੰ ਫਿਰਦਾ ਵੀ ਲੜਾਈ ਹੋ ਜੇ।
ਹਾਂ, ਐਂ ਤਾਂ ਸਾਨੂੰ ਤਾਂ ਬਾਹਲੇ ਟੱਕਰਦੇ ਨੇ ਇਹੋ ਜਿਹੇ ਜਿਹੜੇ ਚੁਗਲੀਆਂ ਲਾ ਕੇ ਲੜਾਉਂਦੇ ਹੁੰਦੇ ਨੇ ਸਾਨੂੰ। ਅਸੀਂ ਵੱਡੇ ਭਾਵੇਂ ਜਾਈਏ, ਕੋਈ ਲੜਾ ਨਹੀਂ ਸਕਦਾ। ਚੱਲ ਠੀਕ ਆ ਬਾਈ, ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਵਗ ਜਾ ਹੁਣ ਆਪਦਾ।
ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ ਦੋਸਤੋ।
ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਜੇ ਕੋਈ ਨਾ ਕੋਈ ਸਾਡੇ ਦੇ ਵਿੱਚ ਵੀਡੀਓ ਦੇ ਵਿੱਚ ਕਮੀ ਪੇਸ਼ੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤਾਂ ਕਿ ਅਸੀਂ ਇਸ ਵੀਡੀਓ ਦਾ ਸੁਧਾਰ ਕਰ ਸਕੀਏ। ਤੇ ਇੱਕ ਗੱਲ ਦੋਸਤੋ ਹੋਰ ਵੀ ਆ ਵੀ ਲਾਇਕ, ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ, ਜਿੱਥੇ ਸਾਡੀ ਕੋਈ ਨਾ ਕੋਈ ਘਾਟ ਵਾਧ ਹੁੰਦੀ ਹੈ, ਜੇ ਤੁਸੀਂ ਦੱਸੋਗੇ ਤਾਂ। ਸਤਿ ਸ੍ਰੀ ਅਕਾਲ ਦੋਸਤੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।